ਸੋਨੀ ਮੈਕਸ ਤੇ ਦਿਖਾਏ ਜਾਣੇ ਵਾਲੇ ਤਾਰਕ ਮਹਿਤਾ ਕਾ ਉਲਟਾ ਚਸ਼ਮਾ ਦੇ ਅਦਾਕਾਰ ਗੁਰਚਰਨ ਸਿੰਘ ਸੋਢੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚੇ, ਜਿੱਥੇ ਉਹਨਾਂ ਨੇ ਗੁਰੂ ਘਰ ਆਸ਼ੀਰਵਾਦ ਲਿਆ, ਮੱਥਾ ਟੇਕਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਇਸ ਮੌਕੇ ਉਹਨਾਂ ਨੇ ਫਿਲਮ ਇੰਡਸਟਰੀ ਦੇ ਨਾਲ ਜੁੜੇ ਕਈ ਰਾਜ਼ ਵੀ ਫਾਸ਼ ਕੀਤੇ। ਉਹਨਾਂ ਨੇ ਕਿਹਾ ਕਿ ਔਰਤਾਂ ਤੇ ਬੱਚਿਆਂ ਦੇ ਨਾਲ ਜਿਨਸੀ ਸ਼ੋਸ਼ਣ ਹੁੰਦਾ ਹੈ ਤੇ ਉਹਨਾਂ ਨੇ ਇਸ ਮੁਕਾਮ ਤੇ ਪਹੁੰਚਣ ਲਈ ਕਾਫੀ ਜ਼ਿਆਦਾ ਸੰਘਰਸ਼ ਕੀਤਾ ਹੈ।
ਜੀ, ਮੇਰਾ ਨਾਮ ਲਾਡ ਐਸ ਮਾਨ ਹੈ ਜੀ ਤੇ ਮੈਂ ਸੁਲਤਾਨਪੁਰ ਲੋਧੀ ਦੇ ਪਿੰਡ ਲੋਧੀਵਾਲ ਦਾ ਰਹਿਣ ਵਾਲਾ ਜੀ। ਹਾਂਜੀ।
ਸੋਢੀ ਸਾਹਿਬ, ਸਭ ਤੋਂ ਪਹਿਲੇ ਤਾਂ ਦੱਸੋ ਕਿ ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਕਿ ਤੁਸੀਂ ਖਾਸ ਕਰਕੇ ਜਿਹੜੀ ਹੈਗੀ ਹੈ ਫਿਲਮ ਇੰਡਸਟਰੀ ਦੇ ਨਾਲ, ਚਾਹੇ ਤੁਸੀਂ ਛੋਟੇ ਪਰਦੇ ਤੋਂ ਹੀ ਸ਼ੁਰੂ ਕੀਤਾ ਕੰਮ, ਕਿਸ ਤਰ੍ਹਾਂ ਮਨ ਦੇ ਵਿੱਚ ਆਇਆ?
ਹਾਂਜੀ, ਦੇਖੋ ਜੀ, ਬਹੁਤ ਸਾਲ ਪਹਿਲਾਂ ਮਤਲਬ 85 85 ਦੇ ਟਾਈਮ ਗਾਣੇ ਮੁੰਡੇ ਕੁਛ ਪੈਸੇ ਇਕੱਠੇ ਕਰਕੇ ਗਾਣੇ ਕੱਢਦੇ ਹੁੰਦੇ ਸੀ, ਕੈਸਟਾਂ ਚੱਲਦੀਆਂ ਸੀ ਉਦੋਂ। ਉਦੋਂ ਮੈਂ ਗਾਣੇ ਲਿਖ ਕੇ ਦਿੰਦਾ ਹੁੰਦਾ ਸੀ ਜੀ। ਉਸ ਤੋਂ ਬਾਅਦ ਵੀ ਹਰ ਬੰਦੇ ਨੂੰ ਹੁੰਦਾ, ਜਿਵੇਂ ਪਾਣੀ ਨੂੰ ਹੁੰਦਾ, ਪਾਣੀ ਦੀ ਤਾਸੀਰ ਅੱਗੇ ਵਧਣਾ, ਹਰ ਬੰਦੇ ਨੂੰ ਹੁੰਦਾ ਕੁਛ ਕੀਤਾ ਜਾਵੇ ਵਧੀਆ। ਤੇ ਮੈਂ ਬੰਬੇ ਚਲਾ ਗਿਆ। ਬੰਬੇ ਹੁਣ ਪਿੰਡ ਦੇ ਬੰਦੇ ਨੂੰ ਕਿੰਨੇ ਸਾਲ ਤੇ ਸਮਝ ਹੀ ਨਹੀਂ ਆਇਆ ਵੀ ਇਹ ਹਿਸਾਬ ਕਿਤਾਬ ਕੀ ਆ। ਤੇ ਉੱਥੇ ਵੀ ਪੈਸੇ ਵੀ ਚਾਹੀਦੇ ਸੀ, ਖਰਚਾ ਪਾਣੀ। ਫਿਰ ਮੈਂ ਟਰੱਕ ਚਲਾਉਣ ਲੱਗ ਪਿਆ ਉੱਥੇ, ਕਾਫੀ ਟਾਈਮ ਟਰੱਕ ਚਲਾਇਆ, ਹੋਟਲ 'ਚ ਕੰਮ ਕੀਤਾ ਵੇਟਰ ਦਾ, ਵਾਹਵਾ ਕੰਮ ਕੀਤੇ। ਫਿਰ ਹੌਲੀ ਹੌਲੀ ਨਾ ਜਦੋਂ ਮੈਂ ਟਰੱਕ ਚਲਾਉਂਦਾ ਸੀ ਤਾਂ ਸਿਨੀ ਵਿਸਟਾ ਕੰਪਨੀ ਵਾਲਿਆਂ ਇੱਕ ਦੋ ਬੰਦਿਆਂ ਨਾਲ ਮੇਰੀ ਜਾਣ ਪਛਾਣ ਹੋ ਗਈ। ਤੇ ਮੈਂ ਸਿੱਧਾ ਹੀ ਪਿੱਛੇ ਪੈ ਗਿਆ, ਯਾਰ ਕੰਮ ਦਿਓ, ਕੰਮ ਦਿਓ, ਕੰਮ ਦਿਓ। ਉਹ ਫਿਰ ਦੇਖਿਆ ਉਹਨਾਂ, ਉਹ ਸਾਰੇ ਪੰਜਾਬੀ ਹੀ ਸਿਨੀ ਵਿਸਟਾ ਦੀ ਟੀਮ ਦਾ, ਦੇਖਿਆ ਯਾਰ ਸਿੱਧਾ ਜਿਹਾ ਪੰਜਾਬੀ ਬੰਦਾ, ਇਹਨੂੰ ਦੋ ਕੁਛ, ਕੋਈ ਨਹੀਂ ਕੰਮ ਦਿਓ। ਉਹਨਾਂ ਫਿਰ ਮੈਨੂੰ ਇੱਕ ਰੋਲ ਦੇ ਦਿੱਤਾ, ਲੋ ਹੋ ਗਈ ਪੂਜਾ ਇਸ ਘਰ ਕੀ ਸੀਰੀਅਲ ਵਿੱਚ, ਸਬ ਟੀਵੀ ਤੇ ਆਉਂਦਾ ਹੁੰਦਾ ਸੀ ਕਮੇਡੀ ਸੀਰੀਅਲ। ਤੇ ਉਸ ਤੋਂ ਬਾਅਦ ਫਿਰ ਕੰਮ ਮਿਲਦਾ ਗਿਆ, ਮਿਲਦਾ ਗਿਆ, ਮਿਲਦਾ ਗਿਆ। ਟੀਵੀ ਸ਼ੋਅ ਤੱਕ ਹੀ ਮਿਲਿਆ ਕੰਮ, ਫਿਲਮਾਂ ਵਿੱਚ ਤਾਂ ਨਹੀਂ ਮਿਲਿਆ ਜ਼ਿਆਦਾ। ਤੇ ਕਿਉਂਕਿ ਰਾਈਟਰ ਦਾ ਮੈਂ ਪਹਿਲਾਂ ਹੀ ਹੁੰਦਾ ਸੀ ਤੇ ਸਪੋਰਟਿੰਗ ਰਾਈਟਰ ਦੇ ਤੌਰ 'ਤੇ ਮੈਂ ਬਹੁਤ ਕੰਮ ਕੀਤਾ ਆ। ਉਹ ਥੋੜ੍ਹੀਆਂ ਜਿਹੀਆਂ ਗੱਲਾਂ ਗੁਪਤ ਰੱਖਣੀਆਂ ਹੁੰਦੀਆਂ ਜਿਨ੍ਹਾਂ ਥੱਲੇ ਕੰਮ ਕੀਤਾ ਹੈ ਨਾ, ਪੈਸੇ ਲੈ ਕੇ ਉਹ ਕੁਛ ਡੀਲਸ ਹੁੰਦੀਆਂ ਹੈ ਨਾ। ਤੇ ਫਿਰ ਖੁਦ ਦਾ ਕੁਛ ਕਰਨਾ ਚਾਹਿਆ ਕਿ ਖੁਦ ਦਾ ਕੁਛ ਕੀਤਾ ਜਾਵੇ। ਤੇ ਪਹਿਲਾਂ ਮੈਂ ਸੀਰੀਅਲ ਕੀਤਾ ਸੀ ਜੀ ਲੋ ਹੋ ਗਈ ਪੂਜਾ ਇਸ ਘਰ ਕੀ, ਫਿਰ ਆਇਆ ਸੰਤਾਨ, ਫਿਰ ਕਾਲੀ ਇੱਕ ਅਗਨੀ ਪ੍ਰੀਖਿਆ ਸਟਾਰ ਪਲੱਸ 'ਤੇ, ਫਿਰ ਪਾਪੜ ਪੋਲ ਤੇ ਹੋਰ ਕੈਮੀਓਜ਼, ਕ੍ਰਾਈਮ ਪੈਟਰੋਲ, ਸਾਵਧਾਨ ਇੰਡੀਆ ਤੇ ਪਤਾ ਨਹੀਂ ਕਿੰਨਾ ਕੀਤਾ। ਤੇ ਤਾਰਕ ਮਹਿਤਾ ਲਾਸਟ ਸ਼ੋਅ ਸੀ, ਮੈਂ ਇਸ ਕੰਪਨੀ 'ਚ ਐਜ਼ ਏ ਰਾਈਟਰ ਵੀ ਕੰਮ ਕਰਦਾ ਸੀ ਤੇ ਇਹ ਲਾਸਟ ਸ਼ੋਅ ਸੀ। ਉਸ ਤੋਂ ਬਾਅਦ ਮੈਂ ਸੋਚਿਆ ਕਿ ਮੈਂ ਹੁਣ ਆਪਣਾ ਕੁਝ ਕਰਨਾ ਹੈ।
ਕਹਿੰਦੇ ਨੇ ਕਿ ਜ਼ਿੰਦਗੀ ਦੇ ਵਿੱਚ ਇੱਕ ਹੱਸਣਾ ਜਿਹੜਾ ਹੈਗਾ ਬੜਾ ਜ਼ਰੂਰੀ ਹੈ, ਔਰ ਬੜੇ ਜਿਹੜੇ ਫਨੀ ਜਿਹੇ ਰੋਲ ਸੀ ਤੁਹਾਡੇ, ਖਾਸ ਕਰਕੇ
ਹਾਂਜੀ। ਹਾਂਜੀ।
ਜਿਹੜਾ ਤੁਹਾਡਾ ਬੜਾ ਮਸ਼ਹੂਰ ਸੀ, ਹਨਾ?
ਹਾਂਜੀ ਹਾਂਜੀ।
ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਉਸ ਸੀਰੀਅਲ ਦੇ ਵਿੱਚ?
ਕੀ ਸੀਰੀਅਲ ਦਾ ਨਾਮ ਸੀ ਤੇ ਪਿੱਛੇ ਕੀ ਰੋਲ?
ਇਹ ਜਿਹੜਾ ਐਕਚੁਅਲੀ ਜਿਹੜਾ ਪਹਿਲਾ ਇੱਕ ਟੀਵੀ ਸ਼ੋਅ ਆਇਆ ਸੀ ਕਾਲੀ ਇੱਕ ਅਗਨੀ ਪ੍ਰੀਖਿਆ, ਉਹਨੇ ਮੈਨੂੰ ਫਿਲਮ ਇੰਡਸਟਰੀ ਵਿੱਚ ਸਟੈਬਲਿਸ਼ ਕਰਤਾ ਸੀ। ਅਸ਼ੂਤੋਸ਼ ਰਾਣਾ ਜੀ ਨਾਲ ਇਹ ਟੀਵੀ ਸ਼ੋਅ ਕੀਤਾ ਸੀ ਮੈਂ, ਤੇ ਉਹਨੇ ਮੈਨੂੰ ਫਿਲਮ ਇੰਡਸਟਰੀ ਵਿੱਚ ਸਟੈਬਲਿਸ਼ ਕੀਤਾ। ਜਿਹੜਾ ਤਾਰਕ ਮਹਿਤਾ ਕਾ ਉਲਟਾ ਚਸ਼ਮਾ 'ਚ ਮੈਂ ਕੰਮ ਕੀਤਾ, ਇਹਨੇ ਮੈਨੂੰ ਪੂਰੀ ਦੁਨੀਆ 'ਚ ਸਟੈਬਲਿਸ਼ ਕੀਤਾ। ਹਾਂਜੀ, ਤੇ ਮੈਂ ਕਿਉਂਕਿ as a writer, as a director ਭੱਜ ਦੌੜ ਕਰ ਰਿਹਾ ਸੀ, ਤੇ ਕੁਝ ਕੰਟਰੈਕਟ ਜਿਹੜੇ ਸਾਡੇ ਤਾਰਕ ਮਹਿਤਾ ਦੇ ਪ੍ਰੋਡਿਊਸਰਸ ਨੇ ਉਹ ਇਹੋ ਜਿਹਾ ਕਰਦੇ ਨੇ ਕਿ ਬੰਦਾ ਬਾਹਰ ਕੰਮ ਬਿਲਕੁਲ ਨਹੀਂ ਕਰੇਗਾ। ਪਰ ਆਪਣੀ ਹੁਣ ਜਿਹੜੇ ਬੰਦੇ ਨੇ ਕੁਛ ਮਤਲਬ ਸੋਚ ਕੇ ਰੱਖਿਆ, ਉਹ ਵੀ ਉਹਦੇ ਵਾਸਤੇ ਭੱਜਦਾ ਦੌੜਦਾ ਆ, ਹੈ ਨਾ। ਭਾਵੇਂ ਮੱਝ ਕਿੰਨੀ ਵੀ ਰੱਜੀ ਹੋਵੇ, ਜਦੋਂ ਉਹ ਰਾਹ ਥਾਣੀ ਚੱਲਦੀ ਆ ਤੇ ਉਹ ਇੱਧਰ ਉੱਧਰ ਮੂੰਹ ਮਾਰਦੀ ਆ, ਤੇ ਉਹ ਮੇਰੀ ਵੀ ਉਹ ਆਦਤ, ਕਦੀ ਕਿਤੇ ਸਟੋਰੀ ਸੁਣਾ, ਕਦੀ ਕਿਤੇ ਸਕ੍ਰਿਪਟ ਸੁਣਾ, ਉਹ ਗੱਲਾਂ ਵੀ ਉੱਥੇ ਪਹੁੰਚਦੀਆਂ ਸੀ, ਉਹ ਗੱਲਾਂ ਪਹੁੰਚਦੀਆਂ ਸੀ ਉੱਥੇ। ਉਹ ਫਿਰ ਮਤਲਬ ਉੱਥੋਂ ਫਿਰ ਮੇਰੀ ਛੁੱਟੀ ਹੋ ਗਈ। ਉਹ ਫਿਰ ਥੋੜ੍ਹਾ ਜਿਹਾ ਡਿਸਪਿਊਟ ਕਰਨ ਲੱਗੇ, ਵੀ ਉਹਨਾਂ ਡਾਇਲੋਗ ਘਟਾ ਤੇ ਕਈ ਤਰ੍ਹਾਂ ਕਰਕੇ, ਤੇ ਫਿਰ ਇੱਕ ਦਿਨ ਫਿਰ ਮੈਂ ਦੁਖੀ ਹੋ ਕੇ ਫਿਰ ਤੂੰ ਤੂੰ ਮੈਂ ਮੈਂ ਤੱਕ ਕੰਮ ਹੋ ਗਿਆ ਕਿ ਮੈਂ ਫਿਰ ਉਹਨੂੰ ਕਹਿ ਤਾ ਪ੍ਰੋਡਿਊਸਰ ਨੂੰ ਕਿ ਮੈਂ ਨਹੀਂ ਕਰਨਾ। ਉਹ ਕਹਿੰਦਾ ਓਕੇ, ਚਲੋ ਜੀ, ਉਸ ਦਿਨ ਤੋਂ ਅਲੱਗ-ਅਲੱਗ ਹੋ ਗਏ।
ਹੁਣ ਅੱਗੇ
ਬੜਾ ਵਧੀਆ ਸਵਾਲ ਕੀਤਾ ਆ। ਮੈਂ ਐਕਚੁਅਲੀ 2015 ਤੋਂ ਬਾਅਦ ਐਜ਼ ਏ ਐਕਟਰ ਕੰਮ ਨਹੀਂ ਕੀਤਾ, ਮੈਂ as a director, as a writer struggle ਸ਼ੁਰੂ ਕੀਤਾ, ਖੁਦ ਇੰਡੀਪੈਂਡੈਂਟ ਐਜ਼ ਏ ਰਾਈਟਰ। ਉਹ ਪਹਿਲੋਂ ਮੈਂ ਸਪੋਰਟਿੰਗ ਰਾਈਟਰ ਦੇ ਤੌਰ 'ਤੇ ਬਹੁਤ ਮਤਲਬ ਆਪਣੀ ਐਨਰਜੀ ਵੇਸਟ ਕਰ ਚੁੱਕਾ ਸੀ, ਅਤੇ ਕਿਉਂਕਿ ਹੁਣ ਪਿਛਲੇ 50 ਸਾਲ ਤੋਂ ਪੰਜਾਬ 'ਚ ਉਹੀ ਚੱਲ ਰਿਹਾ ਸੀ, ਪਿਆਰ ਹੋ ਗਿਆ, ਵਿਲਨ ਆ ਗਿਆ, ਪਿਓ ਨਹੀਂ ਮੰਨਦਾ, ਸ਼ਾਦੀ ਹੋ ਗਈ, ਗਾਣੇ ਗਾ ਲੈ, ਹੈ ਨਾ, ਘਸੁੰਨ ਮੁੱਕੀ ਹੋ ਗਿਆ। ਹੁਣ ਉਹ ਚੀਜ਼ਾਂ ਜਿਹੜੀਆਂ ਉਹ ਖਤਮ ਹੋ ਰਹੀਆਂ ਸੀ, ਪਰ ਜਿਹੜੇ ਪੁਰਾਣੇ ਬੰਦੇ ਉਹੀ ਚੀਜ਼ਾਂ ਲੈ ਕੇ ਬੈਠੇ ਸੀ। ਮੈਂ ਬਹੁਤ ਜਗ੍ਹਾ ਸਟੋਰੀਆਂ ਸੁਣਾਈਆਂ, ਵੰਨ ਸਵੰਨੀਆਂ ਸਟੋਰੀਆਂ ਪੰਜਾਬ ਵਿੱਚ। ਮੈਂ ਮਤਲਬ as a director, as a writer ਭੱਜ ਦੌੜ ਕੀਤੀ। ਆਪਣੇ ਪ੍ਰੋਜੈਕਟ ਲਿਖੇ ਹੋਏ, ਜਿਵੇਂ ਕਿ ਪੰਜਾਬੀ ਮੁਰਗਾ ਬੈਂਡ, ਪੁਰਾਣਾ ਪਿੰਡ, ਰੀਲਾਂ ਵਾਲੀ ਨਹੁੰ, ਟਿਕਟੋਕਰ ਬਿੱਲੋ ਵਰਸਸ ਗੜਾਸੀ ਗੈਂਗ, ਦਾ ਗ੍ਰੇਟ ਚਮਾਰ, ਦਾ ਗ੍ਰੇਟ ਮਜਬੀ, ਇਹੋ ਜਿਹੇ ਬਹੁਤ ਸਾਰੇ ਪ੍ਰੋਜੈਕਟ ਲੈ ਕੇ ਮੈਂ ਪ੍ਰੋਡਿਊਸਰਸ ਦੇ ਪਿੱਛੇ, ਕਾਰਪੋਰੇਟ ਹਾਊਸ ਦੇ ਪਿੱਛੇ ਘੁੰਮਦਾ ਰਿਹਾ। ਪਰ ਉਹ ਮਤਲਬ ਸੁਣ ਕੇ ਇਹੋ ਕਹਿੰਦੇ, ਇਹ ਕੀ ਬਕਵਾਸ ਆ, ਇਹ ਕੀ ਬਕਵਾਸ ਆ, ਤੇ ਮੈਂ ਉਦਾਸ ਜਿਹਾ ਹੋ ਕੇ ਘਰ ਬਹਿ ਜਾਂਦਾ। ਫਿਰ ਮੈਂ ਪਿਛਲੇ 4-5 ਸਾਲ ਤੋਂ, ਕਿਉਂਕਿ ਕਿਸੇ ਦੇ ਆਪਣੇ ਪ੍ਰੋਜੈਕਟ ਸਮਝ ਆਏ ਨਹੀਂ, ਉਹ ਟਾਈਮ ਨਹੀਂ ਆਇਆ ਸੀ। ਹਰ ਕੋਈ ਬੰਦਾ ਮੈਨੂੰ ਕਹਿੰਦਾ ਸੀ, ਬਈ ਇਹਨਾਂ ਪ੍ਰੋਜੈਕਟਾਂ ਦਾ ਹਾਲੇ ਟਾਈਮ ਨਹੀਂ ਆਇਆ, ਇਹ ਲੋਕਾਂ ਦੀ ਸਮਝ ਹਾਲੇ ਨਹੀਂ ਆਉਣਗੇ, ਨਾ ਕੋਈ ਇੱਥੇ ਪੈਸਾ ਹੀ ਲਾਏਗਾ, ਤਾਂ ਮੈਂ ਘਰ ਬੈਠ ਗਿਆ।
ਕੁਛ ਟਾਈਮ ਮੈਂ ਦੁਬਈ ਘੁੰਮਣ ਚਲਾ ਗਿਆ, ਫਿਰ ਬਾਅਦ 'ਚ ਕੈਨੇਡਾ ਚਲਾ ਗਿਆ, ਫਿਰ ਇੱਥੇ ਇੰਡੀਆ 'ਚ ਘੁੰਮਦੇ ਰਹੇ। ਅਤੇ ਉਹ ਮੈਂ ਫਿਰ ਹੁਣ ਜਿਹੜਾ ਟਾਈਮ ਆਇਆ, OTT ਆਇਆ, ਸਿਨੇਮਾ ਬਦਲਿਆ, ਕਨਸੈਪਟ ਬਦਲੇ, ਚੀਜ਼ਾਂ ਬਦਲੀਆਂ, ਅਤੇ ਹੁਣ ਟਾਈਮ ਆਇਆ ਅਤੇ ਹੁਣ ਮੈਂ ਮਤਲਬ ਉਸ ਵਾਸਤੇ ਕੁਛ ਟਾਈਮ ਤੋਂ ਭੱਜ ਦੌੜ ਕਰ ਰਿਹਾ ਹਾਂ, ਕਿਉਂਕਿ ਮੈਨੂੰ ਪਤਾ ਕਿ ਸਿਨੇਮਾ ਦਾ ਹੁਣ ਇੱਕ ਹਿਸਾਬ ਨਾਲ ਉਹ ਪੁਰਾਣਾ ਜਿਹੜਾ ਚੱਲਿਆ ਸੀ ਉਹ ਬੰਦ ਹੋ ਗਿਆ ਆ, OTT platform ਆਏ ਆ ਅਤੇ ਇਹਨਾਂ 'ਤੇ ਇਹੋ ਜਿਹਾ ਹੀ ਪ੍ਰੋਜੈਕਟ ਚੱਲਣੇ ਜਿਹੋ ਜਿਹਾ ਮੈਂ ਲਿਖ ਕੇ ਬੈਠਾ ਹਾਂ।
ਲਗਾਤਾਰ ਵੇਖਦੇ ਹਾਂ ਕਿ OTT ਦੇ ਉੱਤੇ ਤੁਸੀਂ ਬੜੀ ਵਧੀਆ ਗੱਲ ਕੀਤੀ ਕਿ ਇੱਕ ਪਲੇਟਫਾਰਮ ਵੱਖਰਾ ਆ ਗਿਆ, ਲੇਕਿਨ ਹਜੇ ਵੀ ਕੁਝ ਉੱਥੇ ਵੇਖਣ ਯੋਗ ਨਹੀਂ।
ਹਾਂਜੀ, ਦੇਖੋ ਜੀ, ਮੈਂ ਇੱਕ ਨਾ ਤੁਸੀਂ ਸਵਾਲ ਬੜਾ ਹੀ ਡੂੰਘਾ ਕਰ ਦਿੱਤਾ ਆ, ਤੇ ਇਹ ਹੁਣ ਤੁਹਾਨੂੰ ਮੈਂ ਦੱਸਾਂਗਾ ਕਿ ਜਿਵੇਂ ਕਹਿੰਦੇ ਨਾ ਯੁੱਗ ਬਦਲਦਾ ਤੇ ਦੁਨੀਆ ਬਦਲਦੀ, ਲੋਕ ਬਦਲਦੇ, ਚੀਜ਼ਾਂ ਬਦਲਦੀਆਂ, ਹੈ ਨਾ। ਹੁਣ ਅੱਜ ਕੱਲ੍ਹ ਨਾ ਜਿਹੜਾ OTT ਆਇਆ ਜਾਂ ਸਮਾਜ ਵਿੱਚ ਸੋਸ਼ਲ ਮੀਡੀਆ ਜਾਂ ਮੋਬਾਇਲ, ਇਹਨੇ ਨਾ ਚੀਜ਼ਾਂ ਇੰਡੀਪੈਂਡੈਂਟ ਕਰ ਦਿੱਤੀਆਂ ਆ। ਤੁਸੀਂ ਸੋਚ ਕੇ ਦੇਖੋ ਕਿ ਕੱਲ੍ਹ ਤੱਕ ਅਗਰ ਕਿਸੇ ਪੰਜਾਬੀ ਦੀ ਕੁੜੀ ਕਿਤੇ BP ਫਿਲਮਾਂ ਦੇਖਦੀ, ਕਿਤੇ ਪਤਾ ਲੱਗ ਜਾਂਦਾ, ਉਹਨਾਂ ਕੁੱਟ-ਕੁੱਟ ਮਾਰ ਦੇਣੀ ਸੀ। ਪਰ ਅੱਜ ਹਰ ਕੁੜੀ ਮੋਬਾਇਲ ਲੈ ਕੇ ਬੈਠੀ ਆ, ਤੁਸੀਂ ਕੀ ਡੱਕ ਸਕਦੇ ਹੋ? ਇਸੇ ਤਰ੍ਹਾਂ ਉਹ ਚੀਜ਼ਾਂ ਬਦਲ ਰਹੀਆਂ ਨੇ, ਬਦਲਣਗੀਆਂ। ਜਿਹੜੇ ਸਮਾਜ ਦੀ ਸਾਨੂੰ ਪਿਛਲੇ 100 ਸਾਲ ਤੋਂ ਆਦਤ ਪੈ ਗਈ ਸੀ, ਉਹ ਸਮਾਜ ਬਦਲੇਗਾ, ਫਿਰ 100-200 ਸਾਲ ਤੱਕ ਅਗਲਾ ਸਮਾਜ ਚੱਲੇਗਾ, ਹੈ ਨਾ। ਅਤੇ ਜੇ ਤੁਸੀਂ ਕਹੋਗੇ ਤਾਂ ਐਕਚੁਅਲੀ ਇੱਕ ਗੱਲ ਮੈਂ ਇਹਦੇ ਨਾਲ ਹੋਰ ਕਹਿਣਾ ਚਾਹੁੰਦਾ, ਕਿਉਂਕਿ OTT ਵਿੱਚ ਜੋ ਨਵੇਂ ਬੰਦੇ ਨੇ ਉਹ ਵਲਗਰਟੀ ਨੂੰ ਲੈ ਕੇ, ਸਸਤਾਪਨ ਨੂੰ ਲੈ ਕੇ ਬਹੁਤ ਜਲਦੀ ਪ੍ਰਸਿੱਧੀ ਹਾਸਲ ਕਰਨਾ ਚਾਹੁੰਦੇ ਆ, ਹੈ ਨਾ। ਤਾਂ ਉਹ ਜ਼ਿਆਦਾ ਵੱਡੇ ਪ੍ਰੋਜੈਕਟ ਨਹੀਂ ਬਣਾਉਂਦੇ, ਜ਼ਿਆਦਾਤਰ ਉਹੋ ਜਿਹਾ ਵਲਗਰ ਪ੍ਰੋਜੈਕਟ ਬਣਾ ਕੇ ਹੀ ਗੇਮ ਕਰ ਜਾਂਦੇ ਆ, ਹੈ ਨਾ, ਇੱਕਦਮ, ਕਿਉਂਕਿ ਉੱਥੇ ਸਾਰਾ ਸਿਸਟਮ ਫਰੀ ਆ। ਪਰ ਕੁਛ ਟਾਈਮ ਬਾਅਦ ਜਦੋਂ ਲੋਕ ਹਰ ਚੀਜ਼ ਤੋਂ ਅੱਕ ਜਾਂਦੇ ਆ, ਤਾਂ ਫਿਰ ਉਹਦੇ ਵਿੱਚ ਕ੍ਰੀਏਟਿਵ ਲੋਕ ਵੀ ਆਉਣਗੇ ਅਤੇ ਵੰਨ ਸਵੰਨੀਆਂ ਕ੍ਰੀਏਟੀਵਿਟੀਆਂ ਵੀ OTT sector 'ਤੇ ਜ਼ਰੂਰ ਆਉਣਗੀਆਂ ਆਉਣ ਵਾਲੇ ਸਾਲਾਂ 'ਚ।
ਲੇਕਿਨ ਹਜੇ ਵੀ ਪੰਜਾਬ ਦੇ ਵਿੱਚ ਜਿਹੜੇ ਕੁੜੀਆਂ ਤੇ ਮੁੰਡੇ ਨੇ, ਉਹ ਹਜੇ ਵੀ ਆਪਣੇ ਆਪ ਨੂੰ ਸਟੈਬਲਿਸ਼ ਕਰਨ ਲਈ ਬੜਾ ਕੁਝ ਕਰਦੇ ਨੇ ਬੰਬੇ ਵਿੱਚ।
ਹਾਂਜੀ
ਤੁਹਾਨੂੰ ਕੀ ਲੱਗਦਾ ਕਿ ਬੱਚਿਆਂ ਨੂੰ ਕਿਸ ਤਰ੍ਹਾਂ, ਕਿਹੜੇ ਤਰੀਕੇ ਦੇ ਨਾਲ ਉੱਥੇ ਜਾਣਾ ਚਾਹੀਦਾ ਕਿ ਤੁਹਾਡੇ ਵਾਂਗੂ ਕਹਿੰਦੇ ਨੇ ਕਿ ਉਹ ਕਿ ਹੋਟਲ ਦਾ ਵੇਟਰ ਨਾ ਬਣਨਾ ਪਵੇ?
ਹਾਂਜੀ, ਦੇਖੋ ਜੀ, ਪਹਿਲੀ ਗੱਲ ਤਾਂ ਤਰ੍ਹਾਂ ਤਰ੍ਹਾਂ ਦੇ ਲੋਕ ਨੇ, ਕੁਛ ਲੋਕਾਂ 'ਚ ਫਨ ਹੁੰਦਾ ਅਤੇ ਉਹ ਚਲੇ ਜਾਂਦੇ, ਕੁਛ ਲੋਕ ਦੇਖ ਕੇ ਚਲੇ ਜਾਂਦੇ ਆ। ਭੀੜ ਬੰਬੇ 'ਚ ਬਹੁਤ ਜ਼ਿਆਦੀ ਆ, ਸ਼ੋਸ਼ਣ ਬਹੁਤ ਹੁੰਦਾ ਆ। ਹਾਂਜੀ, ਮੁੰਡਿਆਂ ਦਾ ਪੈਸੇ ਤੌਰ 'ਤੇ ਸ਼ੋਸ਼ਣ ਹੁੰਦਾ ਆ, ਕੁੜੀਆਂ ਦਾ ਜਿਹੜਾ ਵਾ ਉਹ ਜਿਸਮਾਨੀ ਤੌਰ 'ਤੇ ਹੁੰਦਾ, ਇਹ ਕੋਈ ਗੱਲ ਛੁਪੀ ਨਹੀਂ ਹੋਈ। ਹਾਂਜੀ, ਪਰ ਇਸ ਟਾਈਮ ਜੋ ਮੌਜੂਦਾ ਹਾਲਾਤ ਨੇ, ਇਹਦੇ ਵਿੱਚ ਜੇ ਤੁਸੀਂ ਕਹੋਗੇ ਮੈਂ ਬੰਬੇ ਜਾ ਕੇ ਸਟਰਗਲ ਕਰਾਂ, ਬੰਬੇ ਜਾ ਕੇ, ਤੇ ਉਹ ਗਲਤ ਜਿਹਾ ਕੁਝ ਆ। ਤੁਸੀਂ ਵੇਖਿਆ ਹੋਣਾ ਬਹੁਤ ਸਾਰੇ ਕਲਾਕਾਰ ਬਰਾਊਨ ਕੁੜੀ ਜਾਂ ਕੁਝ ਹੋਰ ਨੇ, ਆਪਣੇ ਪਿੰਡ ਬੈਠ ਕੇ ਸਟਾਰ ਬਣੇ ਹੋਏ ਨੇ, ਹੈ ਨਾ। ਅਤੇ ਅੱਜ ਸਾਡੇ ਕੋਲ ਮਤਲਬ ਨਵਾਂ ਯੁੱਗ ਆਇਆ ਐਂਟਰਟੇਨਮੈਂਟ ਦਾ, ਨਵੇਂ ਸਬਜੈਕਟ ਆਏ ਨੇ, ਨਵੇਂ ਪਲੇਟਫਾਰਮ ਆਏ ਨੇ, ਆਪਣੇ ਆਪ ਨੂੰ ਤੁਸੀਂ ਕਿਤੇ ਵੀ ਬੈਠ ਕੇ ਸਟੈਬਲਿਸ਼ ਕਰ ਸਕਦੇ ਹੋ।
ਕੀ ਇੱਕ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਆਪਣੇ ਇੰਟਰਵਿਊ ਦੇ
ਇੰਟਰਵਿਊ ਦੇ ਦੌਰਾਨ ਮੈਂ ਆਪਣੇ ਵਾਸਤੇ ਇਹੋ ਕਹਿਣਾ ਚਾਹਾਂਗਾ ਕਿ ਭਾਈ ਪਲੇਟਫਾਰਮ ਬਦਲ ਚੁੱਕੇ ਨੇ, ਐਂਟਰਟੇਨਮੈਂਟ ਇੰਡਸਟਰੀ ਬਦਲ ਚੁੱਕੀ ਹੈ, ਨਵੇਂ ਲੋਕਾਂ ਨੂੰ ਮੌਕੇ ਦੇਵੋ, ਨਵੀਆਂ ਸਕ੍ਰਿਪਟਾਂ ਸੁਣੋ। ਅਤੇ ਜਿਹੜੇ ਮੇਰੇ ਪੰਜਾਬ ਦੇ ਵੀਰ ਭਰਾ ਨੇ, ਜਨਤਾ ਨੇ, ਉਹਨਾਂ ਨੂੰ ਮੈਂ ਇੱਕ ਖਾਸ ਤਰ੍ਹਾਂ ਦਾ ਸੰਦੇਸ਼ ਦੇਣਾ ਚਾਹੁੰਦਾ
ਨਹੀਂ, ਜਿਹੜਾ ਨਵਾਂ ਗਾਣਾ ਆਇਆ,
ਵੀ ਉਹ ਦੇਖੋ, ਉਹ ਕਿਸੇ ਟਾਈਮ ਅਸੀਂ ਜਦੋਂ ਮੈਂ ਟਰੱਕ ਚਲਾਉਂਦਾ ਹੁੰਦਾ ਸੀ, ਅਸੀਂ ਸੁਣਦੇ ਹੁੰਦੇ ਸੀ ਰੀਲਾਂ, ਬਾਅਦ 'ਚੋਂ ਵਿਚਾਰੇ ਇੱਕਦਮ ਬੇਨਾਮ ਹੋ ਗਏ। ਫਿਰ ਉਹਨਾਂ ਕੋਈ ਪਿਛਲੇ ਜਨਮ 'ਚ ਮੋਤੀ ਪੁੰਨ ਕੀਤੇ ਹੋਣੇ ਆ, ਫਿਰ ਦੁਬਾਰਾ ਮਾਰਕੀਟ 'ਚ ਆ ਗਏ।
ਤੁਸੀਂ ਕਿੱਦਾਂ ਦਾ ਗਾਣਾ ਹੁਣ ਗਾਣਾ, ਕਿੱਦਾਂ ਦੀ ਐਕਟਿੰਗ ਕੀਤੀ ਜਿਹੜੀ ਤੁਸੀਂ
ਨਹੀਂ ਜੀ, ਮੈਂ
ਜਿਹੜੀ ਰੀਲ ਪਾਈ?
ਹਾਂਜੀ, ਰੀਲ ਮੈਂ ਇੱਕ ਅੱਜ ਸਵੇਰੇ ਹੀ ਮੇਰੇ ਫਰੈਂਡ ਬਕਸਰ ਜੀ ਅਤੇ ਇੱਕ ਹੋਰ ਸੱਜਣ ਭੱਟੀ ਸਾਹਿਬ ਮਿਲੇ ਪਾਰਕ ਵਿੱਚ, ਅਤੇ ਮੈਂ ਉੱਥੇ ਕੁਛ ਲਾਈਨਾਂ ਸੋਚੀਆਂ ਅਤੇ ਉਹਦੀ ਰੀਲ ਪਾਈ ਅਤੇ ਉਹ ਵਾਹਵਾ ਫੇਸਬੁੱਕ 'ਤੇ ਚੱਲ ਰਹੀ ਆ। ਪੰਜਾਬ ਦੇ ਬਾਰੇ ਸੀ, ਕਿਉਂਕਿ ਤੁਸੀਂ ਪੰਜਾਬ ਦੇ ਬਾਰੇ ਸਵਾਲ ਪੁੱਛਿਆ ਸੀ। ਹਾਂ, ਪਹਿਲਾਂ ਮੈਂ ਤੁਹਾਡੇ ਸਵਾਲ ਦਾ ਜਵਾਬ ਦੇਣਾ, ਉਸ ਤੋਂ ਬਾਅਦ ਮੈਂ ਉਹ ਰੀਲ ਤੁਹਾਨੂੰ ਸੁਣਾਉਣਾ ਜੀ ਜੋ ਉਹਦੇ ਬੋਲ ਨੇ। ਪੰਜਾਬ ਦੇ ਮੈਂ ਨੌਜਵਾਨੀ ਨੂੰ ਇਹੋ ਹੀ ਕਹਿਣਾ ਚਾਹੂੰਗਾ ਕਿ ਵਿਦੇਸ਼ਾਂ 'ਚ ਜਾ ਕੇ ਤੁਸੀਂ ਦਿਹਾੜੀਆਂ ਕਰਨ ਦੀ ਜਿਹੜੀ ਆਦਤ ਪਾ ਲਈ ਹੈ ਨਾ, ਇਹ ਪੰਜਾਬ ਵਾਸਤੇ ਬੜੀ ਗਲਤ ਆ। ਤੁਸੀਂ ਵਿਦੇਸ਼ਾਂ 'ਚ ਜਾ ਕੇ ਦਿਹਾੜੀਆਂ ਕਰਦੇ ਹੋ ਤੇ ਤੁਸੀਂ ਪੰਜਾਬ 'ਚ ਆਪਣੇ ਪ੍ਰੋਜੈਕਟ, ਆਪਣੀਆਂ ਇੰਡਸਟਰੀਆਂ, ਆਪਣੀ ਖੇਤੀ ਨੂੰ ਡਿਵੈਲਪ ਕਿਉਂ ਨਹੀਂ ਕਰਦੇ, ਹੈ ਨਾ? ਜੇ ਪੰਜਾਬ 'ਚ ਨਸ਼ਾ ਖੁੱਲ੍ਹਾ ਵਿਕਦਾ ਵਾ ਤੇ ਉਹਦੇ ਵਾਸਤੇ ਪਿੰਡ ਦਾ ਥਾਣੇਦਾਰ ਹੀ ਕਰੇ, ਜਨਤਾ, ਪਿੰਡ ਦਾ ਸਰਪੰਚ, ਬਾਕੀ ਲੋਕ ਵੀ ਤਾਂ ਉਹਦਾ ਵਿਰੋਧ ਕਰ ਸਕਦੇ ਆ ਨਾ। ਸਿਰਫ Bhagwant mann ਜਾਂ ਬਾਦਲ ਜਾਂ ਮਜੀਠੀਆ ਜਾਂ ਜਿਹੜਾ ਹੈਗਾ ਆ ਆਪਣੇ ਕੈਪਟਨ ਸਾਹਿਬ, ਉਹੀ ਕਹਿਣਗੇ ਬੰਦ ਹੋਊ ਤਾਂ ਨਹੀਂ, ਜਨਤਾ ਨੇ ਵੀ ਬੰਦ ਕਰਾਉਣੀਆਂ ਚੀਜ਼ਾਂ। ਜਨਤਾ ਦਾ ਵੀ ਕੁਛ ਰੋਲ ਆ ਨਾ ਉਹਦੇ ਵਿੱਚ। ਹੁਣ ਜੇ ਬੱਸ ਵਿੱਚ 52 ਸਵਾਰੀਆਂ ਦਾ ਕਾਨੂੰਨ ਸਰਕਾਰ ਨੇ ਲਾਗੂ ਕੀਤਾ ਆ, ਤੇ ਹੁਣ Bhagwant mann ਜੀ ਨੇ ਆਪ ਆ ਕੇ ਤੇ ਵੇਖਣਾ ਨਹੀਂ ਵੀ ਕਿਹੜੀ ਬੱਸ 'ਚ ਕਿੰਨੀਆਂ ਸਵਾਰੀਆਂ ਚੜ੍ਹੀਆਂ। ਜਨਤਾ ਦਾ ਵੀ ਕੁਝ ਫਰਜ਼ ਬਣਦਾ ਆ, ਜਨਤਾ ਨੂੰ ਵੀ ਜਾਗਰੂਕ ਹੋਣਾ ਜ਼ਰੂਰੀ, ਯੂਰਪ ਦੇ ਲੋਕਾਂ ਵਾਂਗ, ਅਮਰੀਕਾ ਦੇ ਲੋਕਾਂ ਵਾਂਗ, ਹੈ ਨਾ? ਇਹ ਮੈਂ ਕਹਿਣਾ ਚਾਹਾਂਗਾ। ਤੇ ਬਾਕੀ ਜਿਹੜਾ ਤੁਸੀਂ ਉਹ ਪੁੱਛਿਆ ਕਿ ਤੁਸੀਂ ਜਿਹੜਾ ਰੀਲ, ਉਹ ਮੈਂ ਤੁਹਾਨੂੰ ਬੋਲ ਸੁਣਾਉਣਾ ਜੀ। ਪੰਜਾਬ ਦੇ ਇੱਕਦਮ ਢੁੱਕਦੇ ਆ ਜੀ ਉਸੇ ਹਿਸਾਬ ਨਾਲ। ਪੰਜਾਬ 'ਚ ਰਹਿਣ ਵਾਲੇ ਆ, ਸਾਡੇ ਵੱਡੇ ਵਡੇਰੇ ਹਜ਼ਾਰਾਂ ਸਾਲਾਂ ਤੋਂ ਪੰਜਾਬ 'ਚ ਰਹਿ ਰਹੇ, ਇਸ ਵਾਸਤੇ ਪੰਜਾਬ ਦਾ ਦਰਦ ਆ, ਹੈ ਨਾ? ਕਿਸੇ ਟਾਈਮ ਪੰਜਾਬ ਦਾ ਟੌਰ ਹੁੰਦਾ ਸੀ ਪੂਰੇ ਵਰਲਡ 'ਚ, ਅੱਜ ਉਹ ਚੀਜ਼ਾਂ ਨਹੀਂ ਹੈਗੀਆਂ, ਉਹ ਸੁਣ ਕੇ ਦਰਦ ਹੁੰਦਾ। ਤੇ ਉਸ ਹਿਸਾਬ ਨਾਲ, ਕਿਉਂਕਿ ਇੱਕ ਲੇਖਕ ਹਾਂ, ਮੈਂ ਲਿਖਦਾ ਹਾਂ, ਤੇ ਉਹ ਜੋ ਚੀਜ਼ਾਂ ਮੈਂ ਲਿਖੀਆਂ ਉਹ ਤੁਹਾਨੂੰ ਸੁਣਾਉਣਾ ਜੀ। ਅੱਜ ਆਖਾਂ ਵਾਰਿਸ ਸ਼ਾਹ ਨੂੰ, ਹਾਂਜੀ ਦੁਬਾਰਾ, ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੋਂ ਕਬਰਾਂ ਵਿੱਚੋਂ ਬੋਲ, ਅੱਜ ਮੁੜ ਕਿਤਾਬੇ ਇਸ਼ਕ ਦਾ ਕੋਈ ਅਗਲਾ ਪੰਨਾ ਫੋਲ। ਜੋ ਚੁੰਨੀ ਡਿੱਗਣ ਨਾ ਸੀ ਦਿੰਦੀਆਂ, ਉਹ ਗਈਆਂ ਕਿਉਂ ਇੰਨਾ ਡੋਲ। ਉਹ ਕਿਹੜੀ ਮੰਡੀ ਵਿਕੀਆਂ ਤੇ ਵਿਕੀਆਂ ਕਿਹੜੇ ਮੋਲ। ਆਗੂ ਨਿਕਲੇ ਬਹਿਰੂਪੀਏ, ਕਰ ਗਏ ਵੱਡੇ ਕਲੋਲ। ਨਸਲਾਂ ਤੇ ਫਸਲਾਂ ਰੁਲੀਆਂ, ਨਾ ਬਚਿਆ ਕੁਛ ਹੁਣ ਕੋਲ। ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੋਂ ਕਬਰਾਂ ਵਿੱਚੋਂ ਬੋਲ, ਅੱਜ ਮੁੜ ਕਿਤਾਬੇ ਇਸ਼ਕ ਦਾ ਕੋਈ ਅਗਲਾ ਪੰਨਾ ਫੋਲ।
Okay, thank you.
ਜੀ, ਬਹੁਤ ਬਹੁਤ।